ਦੋਸਤੋ, ਮੈਂ Rajesh sharma Basant ritu YouTube channel ਤੋਂ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਅੱਜ ਦਿਨ ਵੀ ਬੜਾ ਸੁਹਾਣਾ ਹੈ, ਬੱਦਲ ਬੱਦਲਬਾਜੀ ਹੋਈ ਹੈ ਪਟਿਆਲੇ ਵਿੱਚ, ਮੀਂਹ ਵੀ ਪਿਆ ਸਵੇਰੇ। ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਦੀ ਬੜੀ ਕਿਰਪਾ ਹੋਈ ਹੈ ਕਿ ਅੱਜ ਮਹਾਰਾਜ ਨੇ ਮੀਂਹ ਪਾਇਆ ਸਵੇਰੇ ਔਰ ਅੱਜ ਅਸੀਂ ਪੌਦੇ ਲਗਾ ਰਹੇ ਹਾਂ। ਪਰ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ, ਜਦ ਵੀ ਅਸੀਂ ਕਦੀ ਬੂਟਾ ਲਾਇਆ, ਜਾਂ ਤਾਂ ਪਹਿਲਾਂ ਮੀਂਹ ਪੈ ਜਾਂਦਾ ਜਾਂ ਅਗਲੇ ਦਿਨ ਮੀਂਹ ਪੈ ਜਾਂਦਾ। ਇਹ ਪਰਮਾਤਮਾ ਦੀ ਕਿਰਪਾ ਦੀ ਬਰਸਾਤ ਜ਼ਰੂਰ ਹੁੰਦੀ ਹੈ। ਔਰ ਅੱਜ ਸਾਡੀ ਤ੍ਰਿਪੜੀ ਵਾਸੀ ਜਿੰਨੇ ਵੀ ਅਸੀਂ, ਜਿੰਨੇ ਵੀ ਦੁਕਾਨਦਾਰ ਵੀਰ ਆ ਜਾਂ ਸਾਡੇ ਕਲੱਬ ਮੈਂਬਰ ਨੇ, ਅਸੀਂ ਰਲ ਕੇ ਇਹ ਅਸੀਂ ਪ੍ਰੋਜੈਕਟ ਕੀਤਾ ਹੈ ਔਰ ਇਹ ਇੱਕ ਲੱਖ ਰੁਪਈਆ ਇਸ ਪ੍ਰੋਜੈਕਟ ਤੇ ਖਰਚ ਹੋ ਰਿਹਾ ਹੈ। ਇਹ ਲਗਭਗ ਡੇਢ ਦੋ ਕਿਲੋਮੀਟਰ ਤੇ ਪੌਦੇ ਲੱਗਣੇ ਨੇ। ਔਰ ਅੱਜ ਮੈਂ ਸਾਰਿਆਂ ਦਾ ਸਵਾਗਤ ਕਰਦਾ, ਧੰਨਵਾਦ ਕਰਦਾ, ਦਿਲ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ, ਬਾਜ਼ਾਰ ਵਾਲਿਆਂ ਨੇ ਸਾਨੂੰ ਕੋਆਪਰੇਟ ਕੀਤਾ, ਕਿਸੇ ਤਰ੍ਹਾਂ ਦਾ ਸਾਨੂੰ ਨੁਕਸਾਨ ਨਹੀਂ ਕੀਤਾ, ਕਿਸੇ ਤਰ੍ਹਾਂ ਦਾ ਸਾਡਾ ਮਨ ਨਹੀਂ ਦੁਖਾਇਆ ਔਰ ਬੜੀ ਪਿਆਰ ਦੇ ਨਾਲ, ਮੁਹੱਬਤ ਦੇ ਨਾਲ, ਕਿਉਂਕਿ ਬਾਣੀ ਕਹਿੰਦੀ ਹੈ, ਜਿਨ ਪ੍ਰੇਮ ਕੀਓ ਤਿਨ ਪ੍ਰਭੂ ਪਾਇਓ। ਇਹ ਪਰਮਾਤਮਾ ਨੂੰ ਪਾਉਣ ਵਾਲੀ ਗੱਲ ਹੈ, ਕਿਉਂਕਿ ਜਦ ਇਨਸਾਨ ਰੁੱਖ ਲਾਉਂਦਾ ਹੈ, ਰੁੱਖ ਸਭ ਤੋਂ ਮਿੱਠੀ ਯਾਦ ਨੇ, ਇਸ ਤੋਂ ਵਧੀਆ ਮਿੱਠੀ ਯਾਦ ਕੋਈ ਨਹੀਂ ਇਸ ਦੁਨੀਆ ਦੇ ਅੰਦਰ। ਆਓ ਆਪਾਂ ਰਲ ਕੇ ਵਾਤਾਵਰਣ ਬਚਾਈਏ ਔਰ ਆਉਣ ਵਾਲੀਆਂ ਨਸਲਾਂ ਨੂੰ ਸ਼ੁੱਧ ਵਾਤਾਵਰਣ ਦਈਏ, ਸ਼ੁੱਧ ਪਾਣੀ ਦਈਏ। ਔਰ ਬਸੰਤ ਰਿਤੂ ਕਲੱਬ ਦੀ ਕੋਸ਼ਿਸ਼ ਹੈ ਕਿ ਉਹ ਇਸ ਤਰ੍ਹਾਂ ਦਾ ਕੰਮ ਪੂਰੇ ਪਟਿਆਲੇ ਜ਼ਿਲ੍ਹੇ 'ਚ ਕਰ ਰਿਹਾ ਹੈ ਔਰ ਪਟਿਆਲੇ ਜ਼ਿਲ੍ਹੇ ਕੀ ਪੰਜ ਜ਼ਿਲ੍ਹਿਆਂ 'ਚ, ਪੰਜਾਬ ਦੇ ਪੰਜ ਜ਼ਿਲ੍ਹਿਆਂ 'ਚ ਸਾਢੇ ਤਿੰਨ ਲੱਖ ਪੌਦੇ ਪੰਜ ਸੌ ਪਿੰਡਾਂ 'ਚ ਲਗਾਏ ਨੇ ਔਰ ਕਲੱਬ ਨੇ ਛੱਤੀ ਲੱਖ ਰੁਪਇਆ ਹੁਣ ਤੱਕ ਅਸੀਂ ਖਰਚ ਕਰ ਚੁੱਕੇ ਹਾਂ। ਇਹ ਸਭ ਦੁਕਾਨਦਾਰ ਜਿਹੜੇ ਤ੍ਰਿਪੜੀ ਨੇ, ਇਹਨਾਂ ਦਾ ਸਹਿਯੋਗ ਹੈ ਸਾਨੂੰ। ਜੇ ਤ੍ਰਿਪੜੀ ਦੇ ਦੁਕਾਨਦਾਰ ਸਾਨੂੰ ਸਹਿਯੋਗ ਨਾ ਕਰਨ, ਤ੍ਰਿਪੜੀ ਵਾਸੀ ਸਾਨੂੰ ਸਹਿਯੋਗ ਨਾ ਕਰਨ, ਤਾਂ ਇਹ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਸਮਾਜ ਵਿੱਚ ਕੰਮ ਕਰਨਾ ਅਸੰਭਵ ਹੈ। ਆਓ ਆਪਾਂ ਰਲ ਕੇ ਹੁਣ ਪੌਦਾ ਲਗਾਉਂਦੇ ਹਾਂ। ਦੋਸਤੋ, ਪੌਦਾ ਲੱਗ ਰਿਹਾ ਹੈ। ਇਹ ਕਾਰਪੋਰੇਸ਼ਨ ਗੌਰਮੈਂਟ ਨੇ ਇਹ ਪੌਦਾ ਪਾਸ ਕੀਤਾ ਹੈ, ਕਿਉਂਕਿ ਅਸੀਂ ਪੌਦਾ ਹੋਰ ਲਾਣਾ ਚਾਹੁੰਦੇ ਸੀ। ਸਾਡੇ ਦੁਕਾਨਦਾਰ ਵੀਰ ਨਿੰਮ ਲਾਣਾ ਚਾਹੁੰਦੇ ਸੀ, ਅਸੀਂ ਪਾਮ ਲਾਣਾ ਚਾਹੁੰਦੇ ਸੀ, ਕੋਈ ਹੋਰ ਬੂਟਾ ਲਾਣਾ ਚਾਹੀ ਚਾਹੁੰਦਾ ਸੀ, ਪਰ ਜੋ ਸਰਕਾਰ ਦੀ ਹਦਾਇਤਾਂ ਨੇ, ਸਾਨੂੰ ਸਰਕਾਰ ਦੀ ਹਦਾਇਤਾਂ ਨੂੰ ਮੰਨਣਾ ਪੈਂਦਾ ਹੈ, ਕਿਉਂਕਿ ਮੈਂ ਖੇਲ ਮੰਤਰਾਲੇ ਭਾਰਤ ਸਰਕਾਰ ਐਨ ਆਈ ਐਸ ਵਿੱਚ ਬਤੌਰ ਮੈਨੇਜਰ ਜੌਬ ਕਰਦਾ ਹਾਂ ਔਰ ਸਾਨੂੰ ਸਰਕਾਰ ਦੇ ਨੋਰਮਸ ਨੂੰ ਮੰਨਣਾ ਪੈਂਦਾ ਹੈ, ਕਿਉਂਕਿ ਅਸੀਂ ਸਰਕਾਰ ਤੋਂ ਉਲਟ ਨਹੀਂ ਜਾ ਸਕਦੇ। ਔਰ ਮੈਂ ਸਾਰੇ ਦੁਕਾਨਦਾਰ ਵੀਰਾਂ ਦਾ ਇੱਕ ਵਾਰੀ ਫਿਰ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਦਾ ਜਿਹੜਾ ਦਿਨ ਹੈ, ਇਸ ਨੂੰ ਯਾਦਗਾਰ ਦਿਨ ਬਣਾਇਆ। ਇਹ ਦਿਨ ਕਦੀ ਵੀ ਇਹ ਭੁੱਲਣਗੇ ਨਹੀਂ, ਕਿਉਂਕਿ ਇਹਨਾਂ ਨੇ ਰਲ ਕੇ ਉਸ ਅਕਾਲ ਪੁਰਖ ਦੀ ਆਸ਼ੀਰਵਾਦ ਸਦਕੇ ਇਹ ਅੱਜ ਪੌਦਾ ਲਗਾਇਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਹੁਣ ਗੱਲ ਬਣੀ ਹੈ। Thank you ਜੀ, thank you. ਦੋਸਤੋ, ਮੈਂ Rajesh sharma Basant ritu YouTube channel ਤੋਂ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨਾਲ ਜੁੜਿਆ। ਦਰਸ਼ਕੋ, ਅੱਜ ਦਾ ਦਿਨ ਬੜਾ ਇੱਕ ਯਾਦਗਾਰ ਦਿਨ ਆ। ਅਸੀਂ ਤ੍ਰਿਪੜੀ ਪਟਿਆਲਾ ਵਿਖੇ ਹਾਂ ਔਰ ਇਹ ਤ੍ਰਿਪੜੀ ਬਾਜ਼ਾਰ ਹੈ ਜਿੱਥੇ ਕਿ ਸੌ ਫੁੱਟ ਸੜਕ ਚੌੜੀ ਹੈ, ਉਸ ਡਿਵਾਈਡਰ 'ਤੇ ਅਸੀਂ ਪੌਦੇ ਲਗਾ ਰਹੇ ਹਾਂ। ਔਰ ਮੈਂ ਸਾਡੇ ਤਾਰਾ ਚੰਦ ਜੀ ਜਿਹੜੇ ਬੈਂਕ ਤੋਂ ਰਿਟਾਇਰਡ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤਾਰਾ ਚੰਦ ਜੀ ਨੇ ਕੀਮਤੀ ਸਮਾਂ ਕੱਢ ਕੇ ਸਾਨੂੰ ਆਸ਼ੀਰਵਾਦ ਦੇਣ ਆਏ। ਸਾਡੇ ਵੱਡੇ ਭਰਾ ਨੇ ਇਹ ਇਹ ਸਾਨੂੰ ਆਸ਼ੀਰਵਾਦ ਦੇਣ ਆਏ। ਅਸੀਂ ਇਹਨਾਂ ਦੇ ਪਿਤਾ ਜੀ ਤੋਂ ਦੇ ਹੱਥਾਂ 'ਤੇ ਵੱਡੇ ਹੋਏ ਹਾਂ। ਅੱਜ ਉਹਨਾਂ ਦਾ ਵੀ ਮਨ ਬੜੀ ਆਤਮਾ ਬੜੀ ਖੁਸ਼ ਹੋਏਗੀ ਕਿ ਹਾਂ, ਮ- ਸਾਡੇ ਬਾਬਾ ਜੀ ਦਾ ਨਾਮ ਭੂਸ਼ਣ ਦਾਸ ਜੀ, ਜਿਹੜੇ ਉੱਪਰ ਗੋਲੋਕ ਧਾਮ ਠਾਕੁਰ ਦੇ ਕੋਲ ਬੈਠੇ ਨੇ, ਅੱਜ ਉਹ ਵੀ ਬੜਾ ਖੁਸ਼ ਹੋਣਗੇ ਕਿ ਅੱਜ ਮੇਰੇ ਬੱਚਿਆਂ ਨੇ ਇਹ ਅੱਜ ਤ੍ਰਿਪੜੀ 'ਚ ਸ਼ਾਨਦਾਰ ਇੱਕ ਕੰਮ ਕੀਤਾ ਹੈ, ਮ- ਇਨਸਾਨੀਅਤ ਦਾ ਕੰਮ ਕੀਤਾ ਹੈ, ਇਨਸਾਨੀਅਤ ਦੇ ਭਲੇ ਦਾ ਕੰਮ ਕੀਤਾ ਹੈ। ਮੈਂ ਇੱਕ ਵਾਰ ਫਿਰ ਵੀ ਤੁਹਾਨੂੰ ਨਮਸਕਾਰ ਕਰਦਾ, ਤੁਹਾਡਾ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਕੱਢ ਕੇ ਆਏ ਹੋ ਔਰ ਇਸੇ ਤਰ੍ਹਾਂ ਸਾਡੀ ਬਸੰਤ ਰਿਤੂ ਕਲੱਬ ਨਾਲ ਜੁੜੇ ਰਹਿਣਾ ਤਾਂ ਕਿ ਸਾਨੂੰ ਤੁਹਾਡੇ ਪਿਤਾ ਜੀ ਦਾ, ਤੁਹਾਡਾ ਆਸ਼ੀਰਵਾਦ ਸਾਨੂੰ ਮਿਲਦਾ ਰਹੇ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ ਦੋਸਤੋ। ਨਾਮਾ ਜੀ ਨੇ, ਰਾਧਾ ਸਵਾਮੀ ਸਾਡੇ ਸਤਸੰਗੀ ਨੇ ਔਰ ਬਹੁਤ ਅੱਛਾ ਕੰਮ ਕਰਦੇ ਨੇ। ਤ੍ਰਿਪੜੀ ਤ੍ਰਿਪੜੀ ਇਹਨਾਂ ਤੇ ਮਾਣ ਕਰਦੀ ਹੈ ਔਰ ਬੜੇ ਨਿੱਘੇ ਸੁਭਾਅ ਦੇ ਨੇ, ਕਦੀ ਗੁੱਸਾ ਨਹੀਂ ਕਰਦੇ, ਮੱਥੇ ਤੇ ਤਿਊੜੀ ਨਹੀਂ ਪਾਉਂਦੇ। ਹਾਲੇ ਮੇਰੇ ਵਰਗੇ ਨੂੰ ਗੁੱਸਾ ਆ ਜਾਂਦਾ, ਮੈਨੂੰ ਸਮਝਾਉਂਦੇ ਰਹਿੰਦੇ ਨੇ ਵੀ ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ। ਔਰ ਇਹ ਪੌਦਾ ਸਾਡੇ ਨਾਲ ਲਗਾ ਰਹੇ ਨੇ। ਦੋਸਤੋ, ਤ੍ਰਿਪੜੀ ਵਿਖੇ ਇਹ ਪਲਾਂਟੇਸ਼ਨ ਦਾ ਕੰਮ ਚੱਲ ਰਿਹਾ, ਸਵੇਰ ਤੋਂ ਚੱਲ ਰਿਹਾ ਹੈ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਅਮਰ ਇੰਟਰਪ੍ਰਾਈਜ਼ ਦੇ ਸਰਦਾਰ ਜੀ ਆਏ ਨੇ, ਉਹਨਾਂ ਕੋਲ ਸਪੈਸ਼ਲ ਅਸੀਂ ਉਹਨਾਂ ਨੂੰ ਬੁਲਾਇਆ ਕਿਉਂਕਿ ਇਹ ਸਾਡੇ ਨਾਲ ਜਦੋਂ ਇਹ ਤ੍ਰਿਪੜੀ ਚ ਆਏ ਨੇ, ਸਾਡੇ ਕਲੱਬ ਨਾਲ ਜੁੜੇ ਹੋਏ ਨੇ। ਆਪਾਂ ਇਹਨਾਂ ਦੇ ਵਿਚਾਰ ਵੀ ਲਵਾਂਗੇ ਕਿਉਂਕਿ ਸਾਡੇ ਬਹੁਤ ਹੀ ਅੱਛੇ ਮੈਂਬਰ ਨੇ ਔਰ ਉਹਨਾਂ ਦਾ ਸਟਾਫ ਇਹ ਪੌਦੇ ਲਗਾ ਰਿਹਾ ਹੈ। ਔਰ ਦੋਸਤੋ, ਮੈਂ ਧੰਨਵਾਦ ਕਰਦਾ ਸਾਰੇ ਸਟਾਫ ਦਾ ਵੀ, ਸਰਦਾਰ ਜੀ ਦਾ ਵੀ, ਕਿ ਉਹਨਾਂ ਨੇ ਟਾਈਮ ਕੱਢ ਕੇ ਇਹ ਤ੍ਰਿਪੜੀ ਨੂੰ ਹਰਾ ਭਰਾ ਕਰਨ ਲਈ ਆਪਣਾ ਯੋਗਦਾਨ ਪਾਇਆ ਹੈ। ਆਓ ਆਪਾਂ ਸਰਦਾਰ ਜੀ ਨਾਲ ਕੋਈ ਇੱਕ ਮੈਸੇਜ ਲੈਂਦੇ ਹਾਂ ਕਿ ਕਿ ਅੱਜ ਦੇ ਵਾਤਾਵਰਨ ਦੇ ਵਿਗੜ ਰਿਹਾ ਵਾਤਾਵਰਨ ਔਰ ਬਸੰਤ ਰਿਤੂ ਕਲੱਬ ਦੇ ਇਹ ਮੈਂਬਰ ਨੇ, ਉਹਨਾਂ ਨੂੰ ਆਪਣੇ ਕਲੱਬ ਦੀ ਇਹ ਕਿਸ ਤਰ੍ਹਾਂ ਦੀ ਸੇਵਾ ਲੱਗੀ ਹੈ। ਸਰਦਾਰ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਤੋਂ ਔਰ Rajesh sharma Basant ritu YouTube channel ਤੋਂ ਤੁਹਾਡਾ ਸਵਾਗਤ ਕਰਦਾ ਹਾਂ। ਸਰਦਾਰ ਜੀ, ਪਹਿਲਾਂ ਤਾਂ ਬਹੁਤ ਖੁਸ਼ੀ ਦਾ ਮ, ਵੇਲਾ ਹੈ ਕਿ ਤੁਸੀਂ ਆ ਕੇ ਇੱਥੇ ਪੌਦਾ ਲਗਾਇਆ ਹੈ ਔਰ ਅੱਜ ਤੁਸੀਂ ਪੌਦਾ ਲਗਾ ਕੇ ਜੋ ਤੁਹਾਨੂੰ ਖੁਸ਼ੀ ਮਹਿਸੂਸ ਹੋਈ ਹੈ, ਉਸ ਨੂੰ ਜ਼ਾਹਿਰ ਕਰਦੇ ਹੋਏ ਵਾਤਾਵਰਨ ਪ੍ਰਤੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰੀ ਪਬਲਿਕ ਨੂੰ ਇਹੀ ਹੈ ਕਿ ਗ੍ਰੀਨਰੀ ਜਿੰਨੀ ਵੱਧ ਤੋਂ ਵੱਧ ਹੋ ਸਕੇ ਉਹ ਕੀਤੀ ਜਾਵੇ ਤੇ ਜਿਹੜੇ ਬਸੰਤ ਰਿਤੂ ਕਲੱਬ ਵਾਲੇ ਹੈ, ਇਹ ਸਾਰੇ ਹੀ ਅੱਛੇ ਕੰਮਾਂ ਦੇ ਵਿੱਚ ਯੋਗਦਾਨ ਦਿੰਦੇ ਆ। ਅਸੀਂ ਇਸ ਕਰਕੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ thank you.
Thank you sir, thank you sir, thank you. ਦੋਸਤੋ, ਇਹ ਪੂਰਾ ਪੌਦਾ ਲਾਉਣ ਦਾ ਕੰਪਲੀਟ ਕੰਮ ਹੋ ਗਿਆ, ਪਾਣੀ ਵੀ ਲੱਗ ਰਿਹਾ ਹੈ ਔਰ ਮੈਂ ਇੱਕ ਵਾਰ ਫਿਰ ਸਮੂਹ ਸੰਗਤ ਦਾ, ਤ੍ਰਿਪੜੀ ਦੇ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰਦਾ ਕਿ ਤ੍ਰਿਪੜੀ ਦੇ ਦੁਕਾਨਦਾਰ ਵੀਰ ਵੀਰਾਂ ਨੇ ਸਾਨੂੰ ਸਾਥ ਦਿੱਤਾ, ਇਹ ਤਾਂ ਹੀ ਪੌਦੇ ਲੱਗ ਰਹੇ ਨੇ। ਜੈ ਹਿੰਦ ਦੋਸਤੋ। ਮੈਂ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨਾਲ ਜੁੜਿਆ। ਦਰਸ਼ਕੋ, ਇਹ ਸਾਡੀ ਤ੍ਰਿਪੜੀ ਟਾਊਨ ਪਟਿਆਲਾ ਹੈ। ਤ੍ਰਿਪੜੀ ਪੂਰੇ ਪਟਿਆਲੇ ਦਾ ਦਿਲ ਹੈ ਔਰ ਅੱਜ ਸਾਡੇ ਦੁਕਾਨਦਾਰ ਮਿਲ ਕੇ, ਬਸੰਤ ਰਿਤੂ ਕਲੱਬ ਦੇ ਨਾਲ ਮਿਲ ਕੇ ਸਾਡੇ ਦੁਕਾਨਦਾਰ ਵੀਰ ਅੱਜ ਇਸ ਦਿਲ ਨੂੰ ਹਰਾ ਭਰਾ ਕਰ ਰਹੇ ਨੇ ਔਰ ਪੂਰੇ ਪਟਿਆਲੇ ਲਈ ਇੱਕ ਐਗਜ਼ਾਮਪਲ ਬਣ ਬਣੇ ਨੇ ਕਿ ਆਓ ਪੌਦੇ ਲਗਾਈਏ, ਵਾਤਾਵਰਨ ਨੂੰ ਬਚਾਈਏ। ਉਹ ਦੁਨੀਆ ਦੇ ਲੋਕੋ, ਸਵਾਰਥ ਭਰਾ ਜੀਵਨ ਜੀਣਾ ਛੱਡ ਦਿਓ, ਜੇ ਜੀਣਾ ਹੈ ਤਾਂ ਕਿਸੇ ਲਈ ਜੀਓ, ਜਜ਼ਬਾਤ ਪੈਦਾ ਕਰੋ ਕਿ ਤੁਹਾਡਾ ਜੀਵਨ ਕਿਸੇ ਦੇ ਕੰਮ ਆਵੇ, ਜੀਵਨ ਇੱਕ ਰੁੱਖ ਵਰਗਾ ਹੋਵੇ, ਕਿਉਂਕਿ ਰੁੱਖ ਕੁਛ ਨਹੀਂ ਕਹਿੰਦਾ ਕਿਸੇ ਨੂੰ, ਛਾਂ ਵੀ ਦਿੰਦਾ ਹੈ, ਫਲ ਵੀ ਦਿੰਦਾ ਹੈ, ਲੱਕੜੀ ਵੀ ਦਿੰਦਾ ਹੈ, ਆਕਸੀਜਨ ਵੀ ਦਿੰਦਾ ਹੈ। ਠੀਕ ਉਸੇ ਤਰ੍ਹਾਂ ਸਾਡੇ ਤ੍ਰਿਪੜੀ ਦੇ ਦੁਕਾਨਦਾਰ ਵੀਰਾਂ ਨੇ ਇੱਕ ਉਦਾਹਰਣ ਦਿੱਤੀ ਹੈ ਪਟਿਆਲੇ ਦੇ ਲੋਕਾਂ ਨੂੰ ਕਿ ਆਓ ਦੁਨੀਆ ਦੇ ਲੋਕੋ, ਵਾਤਾਵਰਨ ਬਚਾਉਣ ਲਈ ਪੌਦੇ ਲਗਾਈਏ। ਆਜਾ ਅਮਰਜੀਤ, ਆਜਾ, ਪੌਦੇ ਲਗਾਈਏ।
ਆਪਾਂ ਆਪਾਂ ਵੀਰ ਨਾਲ, ਕਿਸੇ ਨਾਲ, ਦੁਕਾਨਦਾਰ ਵੀਰ ਨਾਲ ਗੱਲ ਵੀ ਕਰਾਂਗੇ ਕਿ ਉਹਨਾਂ ਨੂੰ ਇਹ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਦੀ ਜਿਹੜੀ ਸੇਵਾ ਹੈ। ਦੋਸਤੋ, ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਤ੍ਰਿਪੜੀ ਦੇ ਦੁਕਾਨਦਾਰਾਂ ਦੇ ਸਹਿਯੋਗ ਦੇ ਨਾਲ ਪਿਛਲੇ ਤੀਹ ਸਾਲਾਂ ਤੋਂ ਪੂਰੇ ਪੰਜਾਬ 'ਚ ਕੰਮ ਕਰ ਰਿਹਾ ਹੈ। ਮੈਂ ਇੱਕ ਵਾਰੀ ਫਿਰ ਤ੍ਰਿਪੜੀ ਦੇ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰਦਾ ਕਿ ਉਹ ਪੰਜਾਬ ਦੇ ਵਿੱਚ ਸਾਡੇ ਸ- ਸਾਨੂੰ ਸਹਿਯੋਗ ਕਰ ਰਹੇ ਨੇ। ਤ੍ਰਿਪੜੀ ਦੇ ਦੁਕਾਨਦਾਰ ਬਿਨਾਂ ਸਾਡਾ ਕਲੱਬ ਅਧੂਰਾ ਹੈ, ਬਿਲਕੁਲ ਅਧੂਰਾ ਹੈ ਤ੍ਰਿਪੜੀ ਦੇ ਬਿਨਾਂ। ਮੈਂ ਤ੍ਰਿਪੜੀ ਦੇ ਦੁਕਾਨਦਾਰ ਵੀਰਾਂ ਆਪਣੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇਹਦੀ ਮੌਸਮ 'ਚ ਆ ਕੇ ਸਾਡਾ ਸਾਥ ਦਿੱਤਾ ਹੈ ਔਰ ਪੌਦੇ ਲਗਾਉਣ ਵਿੱਚ ਸਹਿਯੋਗ ਕੀਤਾ ਹੈ। ਆਓ ਆਪਾਂ ਕਿਸੇ ਵੀਰ ਨਾਲ ਗੱਲ ਵੀ ਕਰਦੇ ਹਾਂ। ਲਗਾਇਆ ਜਾ ਰਿਹਾ ਹੈ ਔਰ ਮੈਂ ਬਹੁਤ ਧੰਨਵਾਦ ਕਰਦਾ ਤ੍ਰਿਪੜੀ ਦੇ ਦੁਕਾਨਦਾਰ ਵੀਰਾਂ ਦਾ, ਬਹੁਤ ਅੱਛਾ ਸਹਿਯੋਗ ਦੇ ਰਹੇ ਨੇ। ਦੋਸਤੋ, ਇਹ ਇੱਕ ਲੱਖ ਰੁਪਈਆ ਖਰਚ ਹੋ ਰਿਹਾ ਹੈ ਬੱਤੀ ਬੂਟਿਆਂ ਤੇ। ਆਓ ਆਪਾਂ ਵੀਰ ਨਾਲ, ਦੁਕਾਨਦਾਰ ਵੀਰ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਉਹਦੇ ਉਹਨਾਂ ਦੇ ਮਨ ਵਿੱਚ ਅੱਜ ਕੀ ਭਾਵਨਾ ਹੈ ਇਸ ਮੌਸਮ ਦੇ ਵਿੱਚ ਪੌਦੇ ਲਗਾਉਣ ਦੀ। ਕਰਦੇ ਹਾਂ।
ਸਾਰੇ ਤ੍ਰਿਪੜੀ ਨਿਵਾਸੀਆਂ ਤੇ ਪੰਜਾਬ ਗੌਰਮੈਂਟ ਨੂੰ ਸ਼- ਸ਼- ਜ- ਜੈ ਸ਼੍ਰੀ ਰਾਮ ਜੀ। ਸਾਰਿਆਂ ਨੂੰ ਬੇਨਤੀ ਹੈ ਜੀ, ਇੱਕ ਰੁੱਖ ਲਗਾਉਣਾ ਚਾਹੀਦਾ ਜੀ। ਇੱਕ ਰੁੱਖ ਲਗਾਉਣ ਨਾਲ ਸੌ ਬੰਦਿਆਂ ਨੂੰ ਸੁੱਖ ਹੁੰਦਾ ਜੀ। ਹਾਂਜੀ, ਹਰ ਬੰਦਾ ਇੱਕ ਰੁੱਖ ਲਗਾਵੇ ਤਾਂ ਸਾਰੇ ਪੰਜਾਬ ਦਾ ਬਹੁਤ ਵਧੀਆ ਫਾਇਦਾ ਹੋ ਜਾਏਗਾ ਜੀ।
ਬਿਲਕੁਲ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਤੇ ਸਾਡੇ ਇੱਕ ਵੀਰ, ਦੁਕਾਨਦਾਰ ਵੀਰ ਨਾਲ ਆਪਾਂ ਹੋਰ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਤੁਹਾਡਾ ਨਾਮ ਕੀ ਹੈ?
ਵਿਨੋਦ ਕੁਮਾਰ ਜੀ।
ਹਾਂਜੀ, ਵਿਨੋਦ ਕੁਮਾਰ ਜੀ, ਅੱਜ ਸਾਡੇ ਤ੍ਰਿਪੜੀ ਦੇ ਦੁਕਾਨਦਾਰ ਵੀਰਾਂ ਨੇ ਇੱਕ ਬਹੁਤ ਸ਼ਾਨਦਾਰ ਕੰਮ ਕੀਤਾ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਦੇ ਨਾਲ ਮਿਲ ਕੇ, ਕਿਉਂਕਿ ਤ੍ਰਿਪੜੀ ਦਾ ਸ਼ੁਰੂ ਤੋਂ ਹੀ ਸਹਿਯੋਗ ਕਰ ਰਹੀ ਹੈ।
ਵਿਨੋਦ ਕੁਮਾਰ।
ਜਦੋਂ ਇਹ ਕਲੱਬ ਬਣਿਆ ਹੈ, ਇਹ ਤ੍ਰਿਪੜੀ ਦਾ ਹੀ ਕਲੱਬ ਹੈ ਔਰ ਤ੍ਰਿਪੜੀ ਦਾ ਹਰ ਦੁਕਾਨਦਾਰ, ਹਰ ਵੀਰ ਸਾਨੂੰ ਸਹਿਯੋਗ ਕਰਦਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤ੍ਰਿਪੜੀ ਦੇ ਤਮਾਮ ਦੁਕਾਨਦਾਰਾਂ ਦਾ ਧੰਨਵਾਦ ਕਰਦਾ ਔਰ ਬੇਨਤੀ ਵੀ ਕਰਾਂਗਾ ਕਿ ਇਸੇ ਤਰ੍ਹਾਂ ਜੁੜੇ ਰਹੋ। ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਤੁਹਾਡੇ ਕੀ ਵਿਚਾਰ ਨੇ?
ਕਹਿੰਦੇ ਜੀ, ਰੁੱਖ ਹੀ ਜੀਵਨ ਹੈ। ਸਾਨੂੰ ਰੁੱਖ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਹਨ।
ਹਾਂ,
ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਇਸ ਰੁੱਖਾਂ ਦਾ ਫਾਇਦਾ, ਅਸਾਂ- ਅਸੀਂ ਅੱਜ ਲਗਾ ਰਹੇ ਹਾਂ, ਸਾਡੀ ਆਉਣ ਵਾਲੀ ਜਨਰੇਸ਼ਨ ਇਸ ਦਾ ਲਾਭ ਉਠਾਏਗੀ ਔਰ ਸ਼ੁ- ਸ਼ੁੱਧ ਹਵਾ ਮਿਲੇਗੀ, ਸ਼ੁੱਧ ਆਕਸੀਜਨ ਮਿਲੇਗਾ ਸਾਨੂੰ ਤੇ- ਤੇ ਅਸੀਂ ਬਿਮਾਰੀਆਂ ਤੋਂ ਬਚੇ
ਬਿਲਕੁਲ ਜੀ, ਬਿਲਕੁਲ ਜੀ,
ਬਾਜ਼ਾਰ ਦੀ ਸ਼ਾਨ ਹੋਏਗੀ,
ਰਵਾਂਗੇ ਔਰ ਛਾਵਾਂ ਛਾਂ ਮਿਲੇਗੀ, ਆਉਣ ਜਾਣ ਵਾਲਾ ਵਾਲੇ ਬੰਦਿਆਂ ਵਾਸਤੇ ਇਹਦਾ ਫਾਇਦਾ ਹੋਏਗਾ।
ਹਾਂ। ਇਹ ਦੇਖੋ, ਸੌ ਫੁੱਟ ਤ੍ਰਿਪੜੀ ਦੀ ਸੜਕ ਹੈ, ਕਿੰਨੀ ਸੁੰਦਰ ਲੱਗੇਗੀ। ਇੱਕ ਕਿਸਮ ਦਾ ਇਹ ਕਸ਼ਮੀਰ ਬਣ ਜਾਏਗਾ, ਜਦ ਇਹ ਸ਼ਾਨ
ਸ਼ਾਨ ਹੈ
ਤ੍ਰਿਪੜੀ ਸ਼ਾਨ ਹੈ, ਪਟਿਆਲੇ ਦੀ ਸ਼ਾਨ ਬਣੇਗੀ।
ਬਣ ਜਾਏਗੀ, ਪਟਿਆਲੇ ਦੀ ਸ਼ਾਨ ਬਣੇਗੀ। ਇਹ
ਔਰ ਤ੍ਰਿਪੜੀ ਵਾਸੀ ਜਿਹੜੇ ਦੁਕਾਨਦਾਰ ਭਰਾ ਹੈਗੇ, ਉਹਨਾਂ ਨੇ ਬਹੁਤ ਸਹਿਯੋਗ ਕੀਤਾ ਸਹਿਯੋਗ ਕੀਤਾ।
ਬਹੁਤ ਸਹਿਯੋਗ ਕੀਤਾ। ਮੈਂ ਮੈਂ
ਅਸੀਂ ਉਹਨਾਂ ਦੇ ਦਿਲ ਤੋਂ ਧੰਨਵਾਦੀ ਹਾਂ। ਜਿਹੜੇ ਸ- ਬਸੰਤ ਰਿਤੂ ਕਲੱਬ ਵਾਲੇ ਖੜੇ ਆ, ਇਹਨਾਂ ਦਾ ਵੀ ਅਸੀਂ ਧੰਨਵਾਦੀ ਹਾਂ ਜੋ ਇਸ ਕੰਮ ਨੂੰ ਕਰਨ ਵਿੱਚ ਸੇਵਾ ਕਰ ਰਹੇ ਨੇ ਤੇ ਅਸੀਂ ਸ-
ਜੋ ਸੇਵਾ ਕਰ ਰਹੇ ਹੈ।
ਮੈਂ ਦੇਖੋ
ਸਹਿਯੋਗ ਕਰ ਰਹੇ ਨੇ।
ਇਹ ਪੱਚੀ ਸਾਲ ਤੋਂ ਸੇਵਾ ਕਰ ਰਹੇ ਹੈ, ਪੱਚੀ ਸਾਲ ਤੋਂ।
ਵੀਰੋ, ਮੈਂ ਸੱਚੀ ਸੱਚੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤ੍ਰਿਪੜੀ ਦੇ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰਦਾ, ਕਿਉਂਕਿ ਤ੍ਰਿਪੜੀ ਦੇ ਦੁਕਾਨਦਾਰ ਵੀਰਾਂ ਤੋਂ ਬਿਨਾਂ ਇਹ ਕਲੱਬ ਸੇਵਾ ਨਹੀਂ ਕਰ ਸਕਦਾ।
ਹਾਂ, ਹਾਂਜੀ ਹਾਂਜੀ ਹਾਂਜੀ। ਚਲੋ, ਇਹ ਆਉਂਦਾ ਬਸੰਤ ਰਿਤੂ ਕਲੱਬ ਪੱਚੀ ਸਾਲਾਂ ਤੋਂ ਸੇਵਾ ਕਰ ਰਿਹਾ ਹੈ। ਇਹੀ ਬਹੁਤ ਜਿਹੜੇ ਬਾਜ਼ਾਰ ਦੇ ਅੰਦਰ ਅੱਜ ਤੱਕ ਟਾਈਮ ਇੱਕ ਪਾਣੀ ਦਿੰਦਾ, ਜਿਹੜੇ ਬੂਟੇ ਲਾ ਰਹੇ ਹੈ। ਡੇਢ ਲੱਖ ਰੁਪਏ ਖਰਚਾ ਜਿਹੜਾ ਬਸੰਤ ਰਿਤੂ ਕੰਮ ਕਰ ਰਿਹਾ ਹੈ।
Thank you. ਇਹ ਸਭ ਆਪਣੇ ਤ੍ਰਿਪੜੀ ਵਾਸੀਆਂ ਦਾ ਸਹਿਯੋਗ ਹੈ। Thank you sir, thank you.
ਸਾਡੇ ਤ੍ਰਿਪੜੀ ਦੇ ਦੁਕਾਨਦਾਰ ਵੀਰ ਇੱਕ ਇੱਕ ਬੂਟਾ ਲਗਾ ਰਹੇ ਨੇ। ਸਾਡੀ ਵੀ ਪੂਰੀ ਖੁਆਇਸ਼ ਹੈ ਕਿ ਬਸੰਤ ਰਿਤੂ ਕਲੱਬ ਦੇ ਮੈਂਬਰਾਂ ਦੀ ਇੱਕ ਖੁਆਇਸ਼ ਸੀ ਕਿ ਹਰ ਦੁਕਾਨਦਾਰ ਤੋਂ ਪੌਦਾ ਲਗਾਇਆ ਜਾਏ। ਮੈਂ ਧੰਨਵਾਦ ਕਰਦਾ ਰਜੇਸ਼ ਜੀ ਦਾ, ਵਰਮਾ ਜੀ ਦਾ, ਪੰਡਿਤ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹ ਆਪਣੀ ਦੁਕਾਨ ਤੋਂ ਉੱਠ ਕੇ, ਗਾਹਕਾਂ ਵਿੱਚੋਂ ਉੱਠ ਕੇ ਆਏ ਨੇ। ਪਰਮਾਤਮਾ ਇਹਨਾਂ ਦੇ ਗਾਹਕਾਂ ਦੀ ਲਾਈਨਾਂ ਲੱਗਦੀਆਂ ਰਹਿਣ, ਇਹ ਮੇਰੀ ਇਹਨਾਂ ਨੂੰ ਸ਼ੁਭ ਕਾਮਨਾ ਨੇ ਕਾਮਨਾ ਹੈ, ਕਿਉਂਕਿ ਇੱਕ ਸ਼ੁਭ ਕੰਮ ਕਰਨ ਆਏ ਨੇ। ਬਹੁਤ ਬਹੁਤ ਸ਼ੁਕਰੀਆ, thank you sir, thank you. ਪਾਣੀ ਹੈ ਜੀ, ਥੋੜੀ ਥੋੜੀ ਮਿੱਟੀ ਸਾਰਿਆਂ ਨੂੰ ਬੇਨਤੀ ਹੈ ਕਿ ਪਾ ਕੇ ਜਾਣ। ਬਹੁਤ ਬਹੁਤ ਸ਼ੁਕਰੀਆ, thank you ਜੀ, thank you, thank you. Rajan ਜੀ ਪੌਦਾ ਲਗਾ ਰਹੇ ਨੇ। ਇਹ ਉਹ ਮੇਰੇ ਨਾਲ ਨਾਰਾਜ਼ ਵੀ ਨਾਰਾਜ਼ਗੀ ਵੀ ਪੇਸ਼ ਕਰ ਰਹੇ ਨੇ ਕਿ ਤੂੰ ਮੇਰੀ ਵੇਟ ਨਹੀਂ ਕੀਤੀ। ਭਾਈ ਵੀਰ, ਮੈਂ ਵੇਟ ਤਾਂ ਕਰ ਰਿਹਾ ਸੀ, ਪਰ ਅਰੇ ਦੁਕਾਨਦਾਰ ਵੀਰ ਬਹੁਤ ਇਕੱਠੇ ਹੋ ਗਏ ਸੀ, ਤਾਂ ਪ੍ਰੈਸ਼ਰ ਦੇ ਕਾਰਨ ਮੈਨੂੰ ਬੂਟਾ ਲਾਣਾ ਪਿਆ। ਮੈਂ ਤੇਰੇ ਤੋਂ ਮਾਫੀ ਮੰਗਦਾ ਰਾਜਨ ਯਾਰ, ਕਿਉਂਕਿ ਮੈਂ ਤੇਰਾ ਇੰਤਜ਼ਾਰ ਨਹੀਂ ਕਰ ਪਾਇਆ, ਸੌਰੀ। ਇੱਕ ਵਾਰੀ ਫਿਰ ਤੈਨੂੰ ਸੌਰੀ ਕਹਿੰਦਾ, ਬਾਜ਼ਾਰ 'ਚ ਖੜ੍ਹ ਕੇ ਸੌਰੀ ਕਹਿੰਦਾ। ਲੋਕੀ ਤਾਂ ਕਮਰਿਆਂ 'ਚ ਵੜ ਕੇ, ਅੰਦਰ ਵੜ ਕੇ ਸੌਰੀ ਕਰਦੇ ਨੇ, ਮੈਂ ਬਾਜ਼ਾਰ 'ਚ ਖੜ੍ਹ ਕੇ ਸੌਰੀ ਕਹਿੰਦਾ। Thank you, thank you, thank you Rajan. ਆਪਾਂ ਰਾਜਨ ਵੀਰ ਨਾਲ, ਕੇਸ਼ਵ ਰਾਜਨ ਨਾਲ ਗੱਲ ਕਰਦੇ ਹਾਂ। ਇਹ ਇੱਥੇ ਦੁਕਾਨਦਾਰ ਵੀਰ ਨੇ, ਇਹਨਾਂ ਨੇ ਪਿੱਛੇ ਸ਼ਿਵ ਮੰਦਿਰ 'ਚ ਬਹੁਤ ਵਧੀਆ ਸੇਵਾ ਕੀਤੀ ਹੈ ਔਰ ਜਿਹੜਾ ਟੈਂਕੀ ਦੇ ਬਿਲਕੁਲ ਬੈਕ ਤੇ ਹੈ, ਉੱਥੇ ਸ਼ਿਵ ਪਰਿਵਾਰ ਦੀ ਮੂਰਤੀਆਂ ਦਾ ਸਥਾਪਨਾ ਕਰਾਈ ਹੈ ਸਾਡੇ ਵੀਰ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹ ਬਹੁਤ ਹੀ ਧਾਰਮਿਕ ਇਨਸਾਨ ਨੇ। ਹਾਂਜੀ ਰਾਜਨ ਜੀ, ਅੱਜ ਜਿਹੜਾ ਬੂਟਾ ਤੁਸੀਂ ਇਹ ਲਾਇਆ ਆਪਣੇ ਹੱਥੀਂ, ਤੁਹਾਨੂੰ ਕਿਵੇਂ ਦੀ ਖੁਸ਼ੀ ਮਿਲ ਰਹੀ ਹੈ ਔਰ ਕੀ ਮੈਸੇਜ ਦੇਣਾ ਚਾਹੋਗੇ ਤ੍ਰਿਪੜੀ ਵਾਸੀਆਂ ਨੂੰ?
ਬਹੁਤ ਇਹ ਜਿਹੜਾ ਤੁਸੀਂ ਆਕਸੀਜਨ ਵਾਲਾ ਲਵਾ ਰਹੇ ਨਾ ਬੂਟਾ, ਚੌਵੀ ਘੰਟੇ ਦੀ ਆਕਸੀਜਨ ਲੱਗੀ ਰਹਿਣੀ ਹੈ, ਪਬਲਿਕ ਨੂੰ ਬੜਾ ਇਹਦਾ ਸੁੱਖ ਹੈ ਔਰ ਇੱਕ ਬਹੁਤ ਮਹਾਨ ਕਾਰਜ ਹੈ। ਜਿੱਦਾਂ ਆਪਾਂ ਕਹਿ ਰਹੇ ਹਾਂ ਵੀ ਆਪਣੇ ਪੇਰੈਂਟਸ ਵਾਸਤੇ, ਇੱਕ ਬਾਜ਼ਾਰ ਦੇ ਵਾਸਤੇ, ਹਰ ਨਸਲਾਂ ਲਈ ਹੈ, ਸਾਰੇ ਦੁਕਾਨਦਾਰਾਂ ਨੂੰ ਛਾਵਾਂ ਦਾ ਸੁੱਖ।
ਹਾਂ, ਆਉਣ ਵਾਲੀਆਂ ਨਸਲਾਂ ਲਈ ਇਹ ਕੰਮ ਹੋ ਰਿਹਾ ਹੈ।
ਇਹ ਆਉਣ ਵਾਲੇ ਟਾਈਮ ਦੇ ਵਿੱਚ ਜੋ ਬਸੰਤ ਰੁੱਤ, ਮੈਨੂੰ ਆਪਣੇ ਲਾਈਫ ਦੇ ਵਿੱਚ ਤੀਹ ਚਾਲੀ ਸਾਲ ਹੋ ਗਏ ਹੋਣੇ, ਚਾਲੀ ਸਾਲ ਤੋਂ ਇਹ ਨਿਸਵਾਰਥ ਸੇਵਾ ਕਰਦੇ ਨੇ ਬਗੈਰ ਪੈਸੇ ਤੋਂ ਕਿਸੇ ਦੀ ਵੀ। ਤੇ ਧੰਨਵਾਦ।
ਅੱਛਾ ਲੱਗਦੀ ਹੈ ਸਾਡੇ ਬਸੰਤ ਰਿਤੂ ਕਲੱਬ ਦੀ ਸੇਵਾ?
ਮੈਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਤੁਹਾਡੇ ਨਾਲ ਜੁੜਿਆ ਹੋਇਆ, ਨਾਲ ਬਚਪਨ ਦੇ ਕਲਾਸ ਫੈਲੋ ਆਪਾਂ।
ਕੀ ਬਾਤ ਹੈ, ਬਿਲਕੁਲ ਬਿਲਕੁਲ। Thank you Rajan ਜੀ, thank you, ਬਹੁਤ ਬਹੁਤ ਸ਼ੁਕਰੀਆ।
ਇਹ ਤਾਂ ਤੁਹਾਡੀ ਬਹੁਤ ਬਹੁਤ ਸੇਵਾ ਹੈ। ਪਰਮਾਤਮਾ ਤੁਹਾਨੂੰ ਇਹਦੀ ਜਿੰਨੀ ਹੈ ਨਾ ਪੇੜ ਜਿੰਨੀ ਉਮਰ ਦੇਵੇ, ਲੰਬੇ ਹੋਰ ਦਰਖਤ ਲਗਾਉਂਦੇ ਰਹੋ ਤੁਸੀਂ, ਠੀਕ ਹੈ।
Thank you sir, thank you, thank you, thank you ਜੀ, thank.